ਹਰ ਸਾਲ ਦੀ ਤਰ੍ਹਾਂ ਨਵਾਂ ਸਾਲ ਮਨਾਉਣ ਲਈ ਲੋਕ ਅੰਮ੍ਰਿਤਸਰ ਅਤੇ ਅੰਮ੍ਰਿਤਸਰ ਦੇ ਨਾਲ ਲੱਗਦੇ ਖੇਤਰਾਂ ਵਿੱਚੋਂ ਲਾਰੈਂਸ ਰੋਡ ਵਿਖੇ ਪੁੱਜਦੇ ਹਨ, ਪਰ ਇਸ ਵਾਰ ਲਾਰੈਂਸ ਰੋਡ ਤੇ ਬਹੁਤ ਹੀ ਘੱਟ ਲੋਕਾਂ ਦੀ ਗਿਣਤੀ ਦੇਖਣ ਨੂੰ ਮਿਲੀ ਅਤੇ ਜੋ ਲੋਕ ਇੱਥੇ ਆਪਣੇ ਪਰਿਵਾਰਾਂ ਨਾਲ ਨਵਾਂ ਸਾਲ ਮਨਾਉਣ ਆਏ ਸਨ, ਉਹਨਾਂ ਨੇ Fastway ਦੀ ਨਿਊਜ਼ ਟੀਮ ਨਾਲ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਦੋ ਹਜ਼ਾਰ ਪੱਚੀ ਸਾਲ ਸਾਰਿਆਂ ਲਈ ਖੁਸ਼ੀਆਂ ਖੇੜੇ ਲੈ ਕੇ ਆਵੇ ਅਤੇ ਨਾਲ ਹੀ ਉਹਨਾਂ ਨੇ ਨੌਜਵਾਨਾਂ ਨੂੰ ਵੀ ਅਪੀਲ ਕੀਤੀ ਕਿ ਉਹ ਨਸ਼ਿਆਂ ਦਾ ਤਿਆਗ ਕਰਕੇ ਆਪਣੇ ਕਾਰੋਬਾਰ ਵੱਲ ਧਿਆਨ ਦੇਣ ਅਤੇ ਦੇਸ਼ ਦੀ ਸੇਵਾ ਵਿੱਚ ਹਿੱਸਾ ਪਾਉਣ।
ਉਮੀਦਾਂ ਇਹੀ ਹੈ ਕਿ ਸਭ ਸੁੱਖ ਸ਼ਾਂਤੀ ਰਵੇ, ਵਪਾਰ ਵਧੇ ਲੋਕਾਂ ਦਾ। ਜੋ ਦੋ ਹਜ਼ਾਰ ਚੌਵੀ ਦੇ ਜੋ ਹਾਲ ਰਹੇ ਨੇ, ਦੋ ਹਜ਼ਾਰ ਚੌਵੀ ਤਾਂ ਬਿਲਕੁਲ ਹੀ ਖਰਾਬ ਰਿਹਾ। ਦੂਜੇ ਦਿਨ ਹੀ ਆਏ, ਕਦੀ ਕੋਈ ਇੱਥੇ ਹੜਤਾਲਾਂ ਹੋ ਜਾਂਦੀਆਂ, ਕਦੀ ਕੁਛ ਹੋ ਜਾਂਦਾ। ਪੰਜਾਬ ਦਾ ਤਾਂ ਵੈਸੇ ਹੀ ਮਾਹੌਲ ਬਹੁਤ ਖਰਾਬ ਹੋਇਆ ਇਸ ਟਾਈਮ। ਦੋ ਹਜ਼ਾਰ ਪੱਚੀ ਤੋਂ ਇਹੀ ਉਮੀਦਾਂ ਨੇ, ਸਭ ਦੇ ਵਪਾਰ ਵਧਣ, ਖੁਸ਼ਹਾਲ ਆਏ। ਤੋਂ ਮੇਨ ਨਸ਼ੇ ਛੱਡੋ। ਅੱਜ ਕੱਲ੍ਹ ਦਾ ਜਿੰਨਾ ਵੀ ਯੂਥ ਹੈ, ਸਾਰਾ ਨਸ਼ਿਆਂ 'ਚ ਪਿਆ ਹੈ। ਜਿੰਨਾ ਵੀ ਯੂਥ ਲਗਾ ਲਓ, ਛੋਟੇ ਛੋਟੇ ਬੱਚੇ ਅਠਾਰਾਂ ਅਠਾਰਾਂ, ਪੰਦਰਾਂ ਪੰਦਰਾਂ ਸਾਲ ਦੇ। ਪ੍ਰਸ਼ਾਸਨ ਨੂੰ ਤੇ ਅਸੀਂ ਇਹੀ ਬੇਨਤੀ ਕਰਾਂਗੇ ਕਿ ਵੱਧ ਤੋਂ ਵੱਧ ਨਸ਼ੇ ਫੜੋ।
ਤੇ ਅੱਜ ਆਪਾਂ ਨਵਾਂ ਸਾਲ ਮਨਾਉਣ ਲਾਰੈਂਸ ਰੋਡ ਤੇ ਆਏ ਹਾਂ, ਜਿਸ ਤਰ੍ਹਾਂ ਕਿ ਇੱਧਰ ਦੂਰੋਂ ਦੂਰੋਂ ਲੋਕੀ ਆਉਂਦੇ ਨਵਾਂ ਸਾਲ ਮਨਾਉਣ ਤੇ ਪੋ ਪੋਰਸ਼ ਏਰੀਆ ਹੈਗਾ ਤੇ ਮੈਂ ਵੀ ਇੱਧਰ ਆਪਣੇ ਫੈਮਲੀਜ਼ ਨਾਲ, ਆਪਣੇ ਫਰੈਂਡਸ ਨਾਲ ਆਇਆ ਤੇ ਹੁਣ ਆਪਾਂ ਇੰਜੋਏ ਕਰਾਂਗੇ, ਫਿਰ ਬਾਰਾਂ ਵਜੇ ਆਪਾਂ ਚਲੇ ਜਾਵਾਂਗੇ।
ਇਹ ਲਾਰੈਂਸ ਰੋਡ ਹੈ ਜੀ, ਬੜਾ ਪੋਸ਼ ਇਲਾਕਾ ਇੱਥੋਂ ਦਾ ਅੰਮ੍ਰਿਤਸਰ ਦਾ। ਬਹੁਤ ਰੌਣਕ ਲੱਗਦੀ ਇੱਥੇ ਨਵੇਂ ਸਾਲ ਦੀ, ਬੜੇ ਧੂਮਧਾਮ ਨਾਲ ਸਾਰੇ ਪਰਿਵਾਰਾਂ ਨਾਲ ਇੱਥੇ ਆਉਂਦੇ ਨੇ ਮਨਾਉਣ ਜੀ। ਇਹ ਹੈ ਵੀ ਹਾਂ ਵੀ ਨਸ਼ੇ ਛੱਡੋ, ਬਾਹਰ ਜਾਣਾ ਵੀ ਛੱਡੋ, ਠੀਕ ਹੈ, ਇੱਥੇ ਰਹੋ, ਆਪਣਾ ਹਿੰਦੁਸਤਾਨ ਚ ਰਹੋ, ਆਪਣਾ ਵਾਰ ਤਿਉਹਾਰ ਮਨਾਓ, ਆਪਣੇ ਫੈਮਿਲੀ ਨਾਲ ਮਨਾਓ।
ਮੇਰਾ ਨਾਮ ਅੰਮ੍ਰਿਤਪਾਲ ਸਿੰਘ ਆ ਤੇ ਅਸੀਂ ਅੰਮ੍ਰਿਤਸਰ ਲਾਰੈਂਸ ਰੋਡ ਤੇ ਨਵਾਂ ਸਾਲ ਮਨਾਉਣ ਆਏ ਆ ਸਪੈਸ਼ਲ ਮਖੂ ਤੋਂ। ਹਾਂਜੀ, ਵਧੀਆ ਰਿਹਾ। ਉਮੀਦ ਆ ਕਿ ਜਾਂ ਦੋ ਹਜ਼ਾਰ ਪੱਚੀ ਬਹੁਤ ਵਧੀਆ ਰਹੇਗਾ। ਉਹਨਾਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੇ ਆ ਵੀ ਨਸ਼ੇ ਤਿਆਗੋ ਤੇ ਰੌਣਕ ਤੁਰ ਫਿਰ ਕੇ ਰੌਣਕ ਮੇਲਾ ਵੇਖੋ, ਬਸ ਇਹੀ ਆ ਕਿ ਇੰਜੋਇਮੈਂਟ ਕਰੋ।
ਨਵਾਂ ਸਾਲ ਮਨਾਉਣ ਵਾਸਤੇ ਹਰ ਸਾਲ ਲੋਕ ਵੱਡੀ ਗਿਣਤੀ ਵਿੱਚ ਲਾਰੈਂਸ ਰੋਡ ਪੁੱਜਦੇ ਹਨ, ਪਰ ਇਸ ਵਾਰ ਲਾਰੈਂਸ ਰੋਡ ਤੇ ਬਹੁਤ ਹੀ ਘੱਟ ਲੋਕ ਨਵਾਂ ਸਾਲ ਮਨਾਉਣ ਵਾਸਤੇ ਪੁੱਜੇ। ਪਰ ਜਿਹੜੇ ਲੋਕ ਪੁੱਜੇ, ਉਹਨਾਂ ਨੇ ਗੱਲਬਾਤ ਕਰਦਿਆਂ ਹੋਇਆਂ ਆਖਿਆ ਕਿ ਦੋ ਹਜ਼ਾਰ ਪੱਚੀ ਜਿਹੜਾ ਆ ਰਿਹਾ, ਸਭ ਲਈ ਖੁਸ਼ੀਆਂ ਖੇੜਿਆਂ ਵਾਲਾ ਆਵੇ। ਸਾਡੀ Amritsar Fastway ਅਤੇ ਨੈਟ ਪਲੱਸ ਦੀ ਟੀਮ ਵੱਲੋਂ ਵੀ ਆਪ ਸਭ ਨੂੰ ਨਵੇਂ ਸਾਲ ਦੀਆਂ ਲੱਖ ਲੱਖ ਵਧਾਈਆਂ ਹੋਣ। Amritsar Fastway khabarnama ਲਈ ਕੈਮਰਾਮੈਨ ਪਰੇਸ਼ ਸ਼ਰਮਾ ਦੇ ਨਾਲ ਰਕੇਸ਼ ਕੁਮਾਰ।